ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜਿਹੜੀ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਮਾਨਜੋਗ ਸੀਐਮ ਸਾਹਿਬ ਦੀ ਉਹਦੇ ਤਹਿਤ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਨੇ ਪਹਿਲਾਂ ਵੀ ਬਹੁਤ ਸਾਰੇ ਗੈਂਗਸਟਰਸ ਤੇ ਡਰੱਗ ਫਲਾਂਟ ਤੇ ਤੁਹਾਨੂੰ ਪਤਾ ਹੀ ਹੈ ਕਾਫੀ ਰਿਕਵਰੀਜ਼ ਹੋਈਆਂ ਇਲੀਗਲ ਆਰਮਜ਼ ਦੀਆਂ ਔਰ ਕਈ ਗੈਂਗ ਬਸਟ ਹੋਏ ਹੈ ਸ਼ੱਕੀ ਪਰਸਿਆਂ ਦੀ ਜਿਹੜੀ ਚੈਕਿੰਗ ਹੈ ਉਹਦੇ ਵਿੱਚ ਰੈਗੂਲਰਲੀ ਅਸੀਂ ਚੈਕਿੰਗ ਕਰਦੇ ਆਂ ਕੱਲ ਵੀ ਨਾਕਾਬੰਦੀ ਦੇ ਆਰਡਰ ਸੀਗੇ ਸਾਰੇ ਡਿਸਟ੍ਰਿਕਟ ਦੇ ਵਿੱਚ ਤੇ ਇਹ ਫਕਤਾਂ ਵਾਲੀ ਮੰਡੀ ਜਿਹੜਾ ਦਾਣਾ ਮੰਡੀ ਹੈ ਡੰਪ ਵਾਲੀ ਸਾਈਡ ਤੋਂ ਪਰਲੇ ਪਾਸੇ ਤੋਂ ਇੱਕ ਮੋਟਰਸਾਈਕਲ ਸਵਾਰ ਨੂੰ ਜਦੋਂ ਰੋਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਉਹਨਾਂ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਉਹਨਾਂ ਤੇ ਫਾਇਰ ਕੀਤਾ ਸੈਲਫ ਡਿਫੈਂਸ ਦੇ ਵਿੱਚ ਜਿਹੜਾ ਐਸਐਸ 77 ਸਿੰਘ ਸੀ ਗੇਟ ਕੀਮਾ ਥਾਣੇ ਦਾ ਉਹਨੇ ਆਪਣੇ 9ਐਮਐਮ ਜਿਹੜਾ ਸਰਵਿਸ ਪਿਸਤਲ ਹੈ ਉਹਨਾਂ ਫਾਇਰ ਵਾਪਸ ਕੀਤਾ ਜੋ ਕਿ ਉਹਦੇ ਲੈਗ ਦੇ ਉੱਤੇ ਲੱਗਿਆ ਕੱਲ ਕਿਉਂਕਿ ਬਾਰਿਸ਼ ਦੇ ਕਰਕੇ ਉੱਥੇ ਚਿੱਕੜ ਵੀ ਸੀਗਾ ਪਹਿਲਾਂ ਮੋਟਰਸਾਈਕਲ ਸਲਿੱਪ ਹੋਇਆ ਤੇ ਉਸ ਤੋਂ ਬਾਅਦ ਉਹਨੂੰ ਕਾਬੂ ਵੀ ਕਰ ਲਿਆ ਗਿਆ। ਉਹਦੀ ਜਿਹੜੀ ਆ ਜਿਹੜੀ ਸਰਚ ਤੋਂ ਬਾਅਦ ਦੋ ਪਿਸਤਲ ਮਿਲੇ ਨੇ ਇੱਕ 9mm ਗਲੌਕ 1.30 ਬੋਰ ਚਾਈਨੀਸ ਸਟਾਰ ਪਿਸਤਲ ਜਿਹੜਾ ਉਹ ਜਿਹੜਾ ਸਟਾਰ ਪਿਸਤਲ ਉਹ ਵਿਦਆਊਟ ਮੈਗਜ਼ੀਨ ਹੈ ਤੇ ਅੱਠ ਜ਼ਿੰਦਾ ਕਾਰਤੂਸ ਮਿਲੇ ਨੇ ਗਲੌਕ 9mm ਦੇ ਤੇ ਇਹਦੇ ਚ ਇਹਦੀ ਪਛਾਣ ਜਿਹੜੀ ਆ ਦੋਸ਼ੀ ਦੀ ਵਿਕਰਮਜੀਤ ਸਿੰਘ ਪਖਨੇ ਦਾ ਹੈਗਾ ਥਾਣਾ ਕਰਿੰਡਾ ਅੰਮ੍ਰਿਤਸਰ ਰੂਰਲ ਮੁਰਲੀ ਪੁਛਕੇ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ 11 6 ਨੂੰ ਜਿਹੜੀ ਅੰਮ੍ਰਿਤਸਰ ਰੂਰਲ ਪੁਲਿਸ ਪਾਰਟੀ ਦੀ 5 ਕਿਲੋ ਹੀਰੋਇਨ ਬਰਾਮਦ ਕੀਤੀ ਸੀ ਉਥੇ ਗੋਲੀ ਚੱਲ ਗਈ ਸੀ ਡਰੱਗਸ ਬੰਦਿਆਂ ਵੱਲੋਂ ਪੁਲਿਸ ਦੇ ਉੱਤੇ ਫਾਇਰ ਕੀਤਾ ਗਿਆ ਸੀ ਉਹਦੇ ਵਿੱਚ ਮੇਨ ਫਾਇਰ ਕਰਨ ਵਾਲਾ ਬੰਦਾ ਇਹ ਵਿਕਰਮਜੀਤ ਸਿੰਘ ਹੀ ਸੀ ਜਿਹਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਉਸ ਐਫ ਆਈ ਆਰ ਦੇ ਵਿੱਚ ਜਿਹੜੀ ਹੈ ਇੱਕ ਹੈਪੀ ਨਾਮ ਦਾ ਬੰਦਾ ਪਹਿਲਾਂ ਨਾਮਦਤ ਉਹਨਾਂ ਵੱਲੋਂ ਕੀਤਾ ਗਿਆ ਥਾੜਾ ਕਰਨ ਦਾ ਦੀ ਪੁਲਿਸ ਵੱਲੋਂ ਇਹਦੀ ਪੁੱਛ ਗਈ ਤੋਂ ਹੈ ਕਿ ਦੂਸਰਾ ਜਿਹੜਾ ਲੜਕਾ ਇਹਦੇ ਨਾਲ ਸੀ ਉਹ ਵੰਸ਼ ਹੈ ਉਹ ਇਹਦੇ ਨਾਲ ਦੇ ਪਿੰਡਾਂ ਦਾ ਹੀ ਹੈਗਾ ਉੱਥੋਂ ਦਾ ਕਰਨਡੇ ਏਰੀਏ ਦਾ ਔਰ ਇੱਕ ਰਾਹੀਰ ਦੀ ਉਸ ਵਿੱਚ ਡੈਥ ਵੀ ਹੋ ਗਈ ਸੀ ਜਦੋਂ ਇਹ ਫਾਇਰ ਚੱਲ ਰਿਹਾ ਸੀਗਾ ਸੋ ਇਹ ਮੇਨ ਅਕਿਊਜ਼ਡ ਹੈ ਉਸ ਕੇਸ ਦਾ ਜਿਹਦਾ ਪਛੋਕੜ ਆਪਾਂ ਦੇਖੀਏ 22 ਸਾਲ ਦੀ ਉਮਰ ਹੈ 10ਵੀਂ ਪਾਸ ਹੈ ਤੇ ਮੋਟਰਸਾਈਕਲ ਮਕੈਨਿਕ ਦਾ ਕੰਮ ਕਰਦਾ ਹੈ ਜਿਹੜਾ ਸਪਲੈਂਡਰ ਮੋਟਰਸਾਈਕਲ ਉਹ ਵੀ ਬਰਾਮਦ ਕੀਤਾ ਗਿਆ ਔਰ ਜਿਹੜੇ ਵੈਪਨ ਨੇ ਬੜੇ ਦੋਨੇ ਸਪੈਸਟੀਕੇਟਡ ਨੇ ਪਰੇ ਪਤਾ ਲੱਗਿਆ ਕਿ ਜਿਹੜਾ 30 ਬੋਰ ਦਾ ਜਿਵੇਂ ਮੈਂ ਤੁਹਾਡਾਂ ਨਾਲ ਸ਼ੇਅਰ ਕੀਤਾ ਕਿ ਮੈਗਜ਼ੀਨ ਉੱਥੇ ਹੀ ਮੌਕੇ ਤੇ ਉਸ ਦਿਨ गिर ਗਿਆ ਸੀਗਾ ਕਿਉਂ ਪੁਲਿਸ ਵੱਲੋਂ ਉੱਥੇ ਬਰਾਮਦ ਕੀਤਾ ਗਿਆ ਤਾਂ ਹੀ ਇਹੜਾ 30 ਬੋਰ ਦਾ ਪਿਸਟਲ ਵਿਦਾਊਟ ਮੈਗਜ਼ੀਨ ਇਹਦੇ ਕੋਲੋਂ ਬਰਾਮਦ ਹੋਇਆ ਸੋ ਇਹਦੇ ਵਿੱਚ ਜਿਹੜੀ ਫਰਦਰ ਪੁੱਛਗਿੱਛ ਕੀਤੀ ਜਾ ਰਹੀ ਹੈ ਬਿਕਾਉਜ਼ ਜਿਹੜਾ 9mm ਗਲੌਕ ਤੇ 30 ਬੋਰ ਪਿਸਟਲ ਹੈਗਾ ਇਹ ਜ਼ਿਆਦਾਤਰ ਕਨਸਾਈਨਮੈਂਟਸ ਵਿੱਚ ਡਰੋਨ ਰਾਹੀਂ ਪਾਕਿਸਤਾਨ ਤੋਂ ਪੁਸ਼ਨ ਹੋ ਰਿਹਾ ਔਰ ਕਾਫੀ ਇਹਦੇ ਤੇ ਇਹਦੀ ਡਿਮਾਂਡ ਹੈਗੀ ਹੈ ਜਿਹੜੇ ਆਰਗੇਨਾਈਜ਼ ਗੈਂਗ ਮੈਂਬਰ ਨੇ ਸੋ ਮੈਂ ਪੁਲਿਸ ਪਾਰਟੀ ਜਿਹੜੀ ਹੈ ਉਹ ਸਾਰੀ ਉਹਨੂੰ ਵੀ ਅਸੀਂ ਇਹ ਨਾਮ ਦੇਵਾਂਗੇ ਕਿ ਉਹਨਾਂ ਨੇ ਬੜੀ ਦਲੇਰੀ ਦਾ ਮਾਹੌਲ ਦੇਖਿਆ ਕਿਉਂਕਿ ਉਹਨਾਂ ਤੇ ਬੜੀ ਸਫਿਸਟੀਕੇਟਡ ਵੈਪਨ ਤੋਂ ਫਾਇਰ ਹੋਇਆ ਤੇ ਇਹਦੇ ਵਿੱਚ ਵਿਸ਼ਾਲਜੀਤ ਜੀ ਸਾਡੇ ਏਡੀਸੀਪੀ 1 ਏਸੀਪੀ ਜਸਪਾਲ ਜੀ ਐਸਐਚਓ ਗੇਟੇਕੀਮਾ ਇੰਸਪੈਕਟਰ ਮਨਜੀਤ ਔਰ ਇਹ ਸਾਰੀ ਟੀਮ ਜਿਹੜੀ ਹੈ ਇਹਨਾਂ ਨੂੰ ਅੱਗੇ ਵੀ ਹਦਾਇਤ ਕੀਤੀ ਹੈ ਕਿ ਪੂਰੀ ਨੂੰ ਇਨ ਡੈਪਥ ਕਰਨਗੇ ਕਿਉਂਕਿ 5 ਕਿਲੋ ਏਡੀ ਵੱਡੀ ਹੀਰੋਇਨ ਦੀ ਖੇਪ ਉੱਪਰੋਂ ਇੰਨੇ ਸਫਿਸਟੀਕੇਟਿਡ ਵੈਪਨ ਔਰ ਉੱਪਰੋਂ ਦੋ ਵਾਰੀ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਨ ਦਾ ਜਿਹੜਾ ਬੰਦਾ ਕਰ ਰਿਹਾ ਉਤੋਂ ਪੰਦਾਜਾ ਲਾ ਸਕਦੇ ਕਿ ਕਿੰਨਾ ਕ੍ਰਿਮੀਨਲ ਮਾਈਂਡੈਡ ਹੈ ਔਰ ਕਿੰਨਾ ਨਟੋਰੀਅਸ ਇਹ ਔਰ ਹਾਰਡਨ ਕ੍ਰਿਮੀਨਲ ਬਣ ਚੁੱਕੇ ਹੈ